ਵੀਰਵਾਰ ਨੂੰ ਜਾਰੀ ਕੀਤੀ ਗਈ ਸਾਲਾਨਾ ਰੈਂਕਿੰਗ ਦੇ ਅਨੁਸਾਰ ਦੋ ਹਜ਼ਾਰ ਚੌਵੀ ਦੇ ਵਿੱਚ ਦੁਨੀਆ ਦੀਆਂ ਸਭ ਤੋਂ ਵੱਧ ਸਮੇਂ ਸਿਰ ਪਹੁੰਚਣ ਵਾਲੀਆਂ ਉਡਾਨਾਂ ਦੀ ਰੈਂਕਿੰਗ ਦੇ ਵਿੱਚ ਮੈਕਸੀਕੋ ਦੀ ਏਅਰਲਾਈਨ ਐਰੋ ਮੈਕਸੀਕੋ ਨੇ ਬਾਜ਼ੀ ਮਾਰੀ ਹੈ, ਜਦਕਿ ਗੱਲ ਕੀਤੀ ਜਾਵੇ ਕੈਨੇਡੀਅਨ ਜਿਹੜੀਆਂ ਫਲਾਈਟਾਂ ਨੇ, ਕੈਨੇਡੀਅਨ ਕੈਨੇਡੀਅਨ ਉਡਾਨਾਂ ਦੀ, ਤਾਂ ਉਹਨਾਂ ਦੀ ਜਿਹੜੀ ਹੈ ਉਹ ਕਾਫੀ ਜ਼ਿਆਦਾ ਹੇਠਾਂ ਆਈ ਹੈ ਜਿਹੜੀ Rating ਹੈ। ਉਸ Rating ਦੇ ਵਿੱਚ ਕਈ ਤਰ੍ਹਾਂ ਦੇ ਪੜਾਵਾਂ ਤੋਂ ਇਸ ਨੂੰ ਦੇਖਿਆ ਜਾ ਰਿਹਾ ਹੈ ਕਿ ਕੈਨੇਡੀਅਨ ਏਅਰਲਾਈਨਜ਼ ਇੰਨਾ ਪਿੱਛੇ ਕਿਉਂ ਹੋ ਗਈਆਂ। ਦਰਅਸਲ ਅਮਰੀਕੀ ਏਅਰਲਾਈਨਾਂ ਦੇ ਵਿੱਚ ਡੈਲਟਾ ਏਅਰਲਾਈਨਜ਼ ਨੇ ਸਭ ਤੋਂ ਵੱਧ ਅੰਕ ਪ੍ਰਾਪਤ ਕੀਤੇ ਨੇ, ਬਾਵਜੂਦ ਇਸ ਦੇ ਕਿ ਜੁਲਾਈ ਦੇ ਵਿੱਚ ਤਕਨੀਕੀ ਖਰਾਬੀ ਦੇ ਕਾਰਨ ਡੈਲਟਾ ਨੂੰ ਹਜ਼ਾਰਾਂ ਉਡਾਨਾਂ ਰੱਦ ਕਰਨੀਆਂ ਪਈਆਂ ਸਨ। ਹਵਾਈ ਆਵਾਜਾਈ ਜਿਹੜੇ ਮਾਹਰ ਨੇ, ਉਹਨਾਂ ਨੇ ਜਾਰੀ ਰਿਪੋਰਟ ਕੀਤੀ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਐਰੋ ਮੈਕਸੀਕੋ ਦੀਆਂ ਤਕਰੀਬਨ ਸਤਾਸੀ ਫੀਸਦ ਉਡਾਨਾਂ ਆਪਣੇ ਪਹੁੰਚਣ ਦੇ ਨਿਰਧਾਰਿਤ ਸਮੇਂ ਦੇ ਪੰਦਰਾਂ ਮਿੰਟਾਂ ਦੇ ਅੰਦਰ ਅੰਦਰ ਪਹੁੰਚੀਆਂ ਦਰਜ ਹੋਈਆਂ ਨੇ। ਨਿਰਧਾਰਿਤ ਸਮੇਂ ਦੇ ਪੰਦਰਾਂ ਮਿੰਟ ਦੇ ਅੰਦਰ ਦੀ ਆਮਦ ਵਿਆਪਕ ਤੌਰ ਦੇ ਉੱਤੇ ਕਾਰਗੁਜ਼ਾਰੀ ਮਾਪਣ ਦਾ ਉਪਾਅ ਮੰਨੀ ਜਾਂਦੀ ਹੈ। ਸਾਊਦੀ ਅਰਬ ਦੀ ਏਅਰਲਾਈਨ ਸਾਊਦੀਆ ਨੂੰ ਦੁਨੀਆ ਭਰ ਦੇ ਵਿੱਚ ਦੂਜਾ ਸਥਾਨ ਮਿਲਿਆ, ਜਿਸ ਦੀਆਂ ਤਕਰੀਬਨ ਛਿਆਸੀ ਫੀਸਦ ਉਡਾਨਾਂ ਆਪਣੇ ਪਹੁੰਚਣ ਦੇ ਨਿਰਧਾਰਿਤ ਸਮੇਂ ਦੇ ਪੰਦਰਾਂ ਮਿੰਟਾਂ ਦੇ ਅੰਦਰ ਅੰਦਰ ਪਹੁੰਚੀਆਂ ਦਰਜ ਹੋਈਆਂ। ਅਤੇ ਜੇ ਪਿਛਲੇ ਟਾਈਮ ਦੀ ਗੱਲ ਕਰ ਲਈਏ ਤਾਂ ਸੋਲਾਂ ਸਾਲ ਤੋਂ ਏਅਰਲਾਈਨਾਂ ਨੂੰ Rating ਇਹ ਦਿੰਦੇ ਆ ਰਹੀ ਹੈ ਕੰਪਨੀ, ਔਰ ਕੰਪਨੀ ਨੇ ਦੇ ਸੀਈਓ ਜਿਹੜੇ ਨੇ ਉਹਨਾਂ ਨੇ ਕਿਹਾ ਕਿ ਅੱਤ ਦੇ ਮੌਸਮਾਂ ਦੇ ਵਿੱਚ ਤਕਨੀਕ ਤਕਨੀਕੀ ਖਰਾਬੀਆਂ ਕਰਕੇ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਏਅਰਲਾਈਨਾਂ ਦੇ ਲਈ ਇੱਕ ਮੁਸ਼ਕਿਲ ਸਾਲ ਸੀ। ਉਹਨਾਂ ਕਿਹਾ ਕਿ ਇਸ ਕਰਕੇ ਜਿੱਤਣ ਵਾਲੀ ਏਅਰਲਾਈਨ ਜ਼ਿਆਦਾਤਰ ਯਾਤਰੀਆਂ ਨੂੰ ਸਮੇਂ ਸਿਰ ਉਹਨਾਂ ਦੀਆਂ ਮੰਜ਼ਿਲਾਂ ਤੇ ਪਹੁੰਚਾਉਣ ਕਰਕੇ ਜਿਹੜੇ ਸਿਹਰੇ ਦੀ ਹੱਕਦਾਰ ਵੀ ਹੈ। ਐਟਲਾਂਟਾ ਆਧਾਰਕ ਡੈਲਟਾ ਏਅਰਲਾਈਨ ਨੂੰ ਤਿਰਾਸੀ ਫੀਸਦ ਔਨ ਟਾਈਮ Rating ਮਿਲੀ, ਜਿਸ ਦੇ ਨਾਲ ਉਹ ਦੁਨੀਆ ਭਰ ਦੇ ਵਿੱਚ ਤੀਜੇ ਨੰਬਰ ਤੇ ਰਹੇ। ਅਗਲੇ ਸਭ ਤੋਂ ਵਧੀਆ ਅਮਰੀਕੀ ਏਅਰਲਾਈਨ ਯੂਨਾਈਟਿਡ ਰਹੀ, ਜਿਸ ਦੀ ਔਨ ਟਾਈਮ Rating ਇਕਿਆਸੀ ਫੀਸਦ ਰਹੀ ਅਤੇ ਅਲਾਸਕਾ ਏਅਰਲਾਈਨ ਦੀ ਉਨਾਸੀ ਫੀਸਦ ਤੋਂ ਕੁਝ ਉੱਪਰ ਦਰਜ ਹੋਈ ਹੈ। ਕੈਨੇਡਾ ਦੀ WestJet, Air Canada ਅਤੇ ਡੈਨਵਰ ਆਧਾਰਿਤ ਸਸਤੀ ਏਅਰਲਾਈਨ ਫਰੰਟੀਅਰ ਅਖੀਰਲੀਆਂ ਦੇ ਵਿੱਚ ਰਹੀਆਂ ਤੇ ਇਹਨਾਂ ਦੀ ਸਮੇਂ ਸਿਰ ਪਹੁੰਚਣ ਦੀ Rating ਬਹੱਤਰ ਫੀਸਦ ਤੋਂ ਵੀ ਹੇਠਾਂ ਰਹੀ। ਇਸ ਤੋਂ ਇਲਾਵਾ ਜਾਪਾਨ ਏਅਰਲਾਈਨਜ਼, ਸਪੇਨ ਦੀ ਅਰੇਬੀਆ ਐਕਸਪ੍ਰੈਸ, ਪਨਾਮਾ ਦੀ ਕੋਪਾ ਏਅਰਲਾਈਨਜ਼ ਅਤੇ ਦੱਖਣੀ ਅਫਰੀਕਾ ਦੀ ਫਲਾਈ ਸਫੇਅਰ ਖੇਤਰੀ ਜੇਤੂ ਏਅਰਲਾਈਨਾਂ ਰਹੀਆਂ ਨੇ। ਸੀਰੀਅਮ ਨੇ ਕਿਹਾ ਹੈ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਸਮੇਂ ਸਿਰ ਰਵਾਨਗੀ ਦੇ ਲਈ ਸਭ ਤੋਂ ਵਧੀਆ ਹਵਾਈ ਅੱਡਾ ਸਾਊਦੀ ਅਰਬ ਦੇ ਜਿਹੜਾ ਉਹ ਮਿਆਦ ਦੇ ਵਿੱਚ ਕਿੰਗ ਖਾਲਿਦ ਅੰਤਰਰਾਸ਼ਟਰੀ ਹਵਾਈ ਅੱਡਾ ਰਿਹਾ ਹੈ। ਉਥੋਂ ਲਗਭਗ ਸਤਾਸੀ ਫੀਸਦ ਉਡਾਨਾਂ ਨੇ ਆਪਣੇ ਨਿਰਧਾਰਤ ਸਮੇਂ ਦੇ ਪੰਦਰਾਂ ਮਿੰਟਾਂ ਦੇ ਅੰਦਰ ਹੀ ਉਡਾਨ ਭਰੀ। ਅਰਬ ਤੋਂ ਬਾਅਦ ਪੇਰੂ ਤੇ ਲੀਮਾ ਦੇ ਵਿੱਚ ਸਥਿਤ ਜਾਰਜ ਸ਼ਾਵੇਜ਼ ਅੰਤਰਰਾਸ਼ਟਰੀ ਹਵਾਈ ਅੱਡੇ ਅਤੇ ਮੈਕਸੀਕੋ ਸਿਟੀ ਦੇ ਬੈਨੀਟੋ ਜੁਆਰੇਜ਼ ਅੰਤਰਰਾਸ਼ਟਰੀ ਹਵਾਈ ਅੱਡੇ ਦੀ ਔਨ ਟਾਈਮ ਰਵਾਨਗੀ Rating ਜਿਹੜੀ ਹੈ ਉਹ ਚੁਰਾਸੀ ਫੀਸਦ ਤੋਂ ਉੱਪਰ ਰਹੀ ਹੈ। ਅਮਰੀਕੀ ਏਅਰਲਾਈਨਾਂ ਦੇ ਵਿੱਚ ਡੈਲਟਾ ਦੀ ਕਾਰਗੁਜ਼ਾਰੀ ਸਭ ਤੋਂ ਵਧੀਆ ਰਹੀ ਹੈ। ਜੁਲਾਈ ਦੇ ਵਿੱਚ ਡੈਲਟਾ ਏਅਰਲਾਈਨ ਨੂੰ ਵੱਡੇ ਵਿਘਨ ਦਾ ਸਾਹਮਣਾ ਕਰਨਾ ਪਿਆ ਸੀ, ਜਦੋਂ ਸਾਈਬਰ ਸੁਰੱਖਿਆ ਪ੍ਰੋਵਾਈਡਰ ਜਿਹੜੇ ਨੇ ਉਹ ਕਾਊਂਟਰ ਸਟ੍ਰਾਈਕ ਦੇ ਨੁਕਸਾਨ ਤੇ ਨੁਕਸਦਾਰ ਅਪਗ੍ਰੇਡ ਕਰਕੇ ਦੁਨੀਆ ਭਰ ਦੇ ਵਿੱਚ ਮਾਈਕਰੋਸਾਫਟ ਦੇ ਕੰਪਿਊਟਰ ਠੱਪ ਹੋ ਗਏ ਸਨ। ਡੈਲਟਾ ਨੇ ਕਰਾਊਡ ਸਟ੍ਰਾਈਕ ਜਿਹੜੀ ਹੈ ਉਸ ਦੇ ਖਿਲਾਫ ਮੁਕੱਦਮਾ ਠੋਕਦਿਆਂ ਦਾਅਵਾ ਕੀਤਾ ਸੀ ਕਿ ਵਿਘਨ ਕਰਕੇ ਏਅਰਲਾਈਨਾਂ ਨੂੰ ਡਾਲਰ ਪੰਜ ਸੌ ਮਿਲੀਅਨ ਦਾ ਨੁਕਸਾਨ ਹੋਇਆ ਹੈ। ਕਰਾਊਡ ਸਟ੍ਰਾਈਕ ਨੇ ਆਪਣੇ ਬਚਾਅ ਦੇ ਵਿੱਚ ਦਲੀਲ ਦਿੱਤੀ ਸੀ ਕਿ ਬਾਕੀ ਏਅਰਲਾਈਨਾਂ ਤਕਨੀਕੀ ਵਿਘਨ ਤੋਂ ਕਿਤੇ ਜਲਦੀ ਉੱਭਰ ਗਈਆਂ ਸਨ।